ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਰਬੱਤ ਦਾ ਭਲਾ ਕਰੇ। ਸੋ ਅੱਜ ਇੱਕ ਬਾਤ ਲੈ ਕੇ ਹਾਜ਼ਰ ਹੋਈ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜੇ ਦੇ ਦੋ ਧੀਆਂ ਸੀ। ਉਹ ਉਹਦੇ ਘਰ ਵਾਲੀ ਹੈ ਨਹੀਂ ਸੀ, ਬਸ ਉਹ ਸਮਝਦਾ ਸੀ ਵੀ ਇਹ ਧੀਆਂ ਹੀ ਮੇਰੀ ਜ਼ਿੰਦਗੀ ਹੈ, ਇਹਨਾਂ ਵਾਸਤੇ ਹੀ ਮੈਂ ਜਿਉਣਾ। ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਤਾਂ ਕੁੜੀਆਂ ਹੁਣ ਜਵਾਨ ਸੀ ਦੋਨੋਂ। ਉਹ ਸੋਚਦਾ ਵੀ ਮੈਂ ਸਾਰੀ ਜ਼ਿੰਦਗੀ ਇਹਨਾਂ ਨੂੰ ਕਿੰਨਾ ਪਿਆਰ ਕਰਿਆ ਹੈ, ਵੀ ਭਲਾ ਇਹ ਕੁੜੀਆਂ ਵੀ ਮੈਨੂੰ ਓਨਾ ਪਿਆਰ ਕਰਦੀਆਂ ਨੇ। ਤਾਂ ਉਹ ਕੀ ਕਰਦਾ, ਉਹਨਾਂ ਨੂੰ ਬੁਲਾਉਂਦਾ। ਪਹਿਲਾਂ ਇੱਕ ਕੁੜੀ ਨੂੰ ਬੁਲਾਉਂਦਾ, ਉਹਨੂੰ ਕਹਿੰਦਾ, ਧੀਏ ਸੱਚ ਦੱਸ ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦੀ ਐ? ਉਹ ਕਹਿੰਦੀ, ਪਿਤਾ ਜੀ ਇਹ ਵੀ ਕੋਈ ਗੱਲ ਪੁੱਛਣ ਵਾਲੀ ਹੈ? ਕਹਿੰਦੀ, ਮੈਂ ਤਾਂ ਤੁਹਾਨੂੰ ਇੰਨਾ ਪਿਆਰ ਕਰਦੀ ਹਾਂ ਵੀ ਮੈਂ ਤੁਹਾਡੇ ਬਿਨਾਂ ਕੱਖ ਵੀ ਦੀ ਕੱਖ ਦੀ ਵੀ ਨਹੀਂ ਹੈਗੀ। ਇਹ ਜ਼ਿੰਦਗੀ ਮੇਰੀ 'ਚ ਹਨੇਰਾ ਜੇ ਤੁਸੀਂ ਨਾ ਹੋਵੋ, ਮੈਨੂੰ ਦੁਨੀਆ 'ਤੇ ਹਨੇਰਾ। ਉਹ ਬਸ ਐ ਮਿੱਠੀਆਂ ਮਾਰ ਕੇ ਚਲੀ ਜਾਂਦੀ ਹੈ। ਤਾਂ ਉਹ ਦੂਜੀ ਕੁੜੀ ਨੂੰ ਬੁਲਾਉਂਦਾ, ਉਹਨੂੰ ਕਹਿੰਦਾ ਵੀ ਤੂੰ ਧੀਏ ਮੈਨੂੰ ਕਿੰਨਾ ਕੁ ਪਿਆਰ ਕਰਦੀ ਐ? ਉਹ ਕਹਿੰਦੀ, ਪਿਤਾ ਜੀ ਮੇਰੀ ਜ਼ਿੰਦਗੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਹੈਗੇ ਹੋ ਜਿਵੇਂ ਇੱਕ ਜਾਂ ਦੋ ਚੁਟਕੀ ਦਾਲ ਸਬਜ਼ੀ ਦੇ ਵਿੱਚ ਨਮਕ ਹੁੰਦਾ, ਕਹਿੰਦੀ ਉਸ ਨਮਕ ਦੀ ਤਰ੍ਹਾਂ ਮੇਰੀ ਜ਼ਿੰਦਗੀ 'ਚੋਂ ਤੁਸੀਂ। ਤਾਂ ਰਾਜੇ ਨੂੰ ਬੜਾ ਗੁੱਸਾ ਆਉਂਦਾ। ਉਹਨੂੰ ਕਹਿੰਦਾ, ਵਾਹ, ਮੈਂ ਤੈਨੂੰ ਪਾਲਿਆ ਪਾਸ, ਐਡਾ ਪਾਲ ਪਲੋਸ ਕੇ ਕੀਤਾ ਇੰਨਾ ਤੈਨੂੰ, ਮੈਂ ਤੇਰੀਆਂ ਸਾਰੀਆਂ ਖਾਹਿਸ਼ਾਂ ਪੂਰੀਆਂ ਕਰੀਆਂ, ਕਹਿੰਦਾ ਮੈਨੂੰ ਇੱਕ ਨਮਕ ਦੀ ਚੁਟਕੀ ਬਰਾਬਰ ਹੀ ਸਮਝਦੀ ਐ। ਅਤੇ ਗੁੱਸੇ 'ਚ ਉਹਨੂੰ ਕਹਿੰਦਾ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ। ਅਤੇ ਫਿਰ ਉਹਨੂੰ ਗੁੱਸਾ ਹੋਰ ਆਉਂਦਾ, ਉਹਨੂੰ ਕਹਿੰਦਾ, ਮੈਨੂੰ ਆਪਦੀ ਸ਼ਕਲ ਨਾ ਦਿਖਾਈਂ, ਹੋ ਸਕਦਾ ਕਹਿੰਦਾ ਮਹਿਲ 'ਚੋਂ ਹੀ ਵਗ ਜਾ। ਕੁੜੀ ਬਹੁਤ ਰੋਈ ਜਾ ਕੇ ਆਪਦੇ ਕਮਰੇ 'ਚ ਰੋਂਦੀ ਹੈ। ਤਾਂ ਹੁਣ ਉਹ ਸੋਚਦੀ ਹੈ ਵੀ ਅੱਖਾਂ ਤੋਂ ਦੂਰ ਤਾਂ ਮੈਂ ਤਾਂ ਹੀ ਹੋ ਸਕੂੰ ਜੇ ਮਹਿਲ ਛੱਡੂੰ। ਹੁਣ ਭਾਈ ਉਹ ਦੂਜੇ ਦਿਨ ਕੀ ਕਰਦੀ ਹੈ, ਆਪਦੇ ਨਾਲ ਤਾਂ ਉਹ ਇੱਕ ਦੋ ਕੱਪੜੇ ਹੋਰ ਚੱਕ ਲੈਂਦੀ ਹੈ ਪਾਉਣ ਪਹਿਨਣ ਵਾਲੇ, ਅਤੇ ਮਨਪਸੰਦ ਵਾਲੇ ਗਹਿਣੇ ਲੈ ਜਾਂਦੀ ਹੈ। ਉਹ ਘਰ ਛੱਡ ਕੇ ਚਲੀ ਜਾਂਦੀ ਹੈ। ਤਾਂ ਹੁਣ ਘਰ ਛੱਡ ਕੇ ਜਦੋਂ ਜਾਂਦੀ ਹੈ, ਉਹ ਤੁਰੀ ਜਾਂਦੀ ਸੋਚਦੀ ਹੈ ਵੀ ਮੈਂ ਜਾਊਂਗੀ ਕਿੱਥੇ, ਆ ਤਾਂ ਮੈਂ ਗਈ, ਨਾ ਮੈਨੂੰ ਕਿਸੇ ਨੇ ਕੰਮ ਦੇਣਾ ਹੈ। ਅਤੇ ਫਿਰ ਉਹ ਸੋਚਦੀ ਹੈ ਵੀ ਮੈਨੂੰ ਤਾਂ ਕੋਈ ਕੰਮ ਆਉਂਦਾ ਵੀ ਨਹੀਂ, ਮੈਨੂੰ ਤਾਂ ਸਜਣਾ ਸੰਵਰਨਾ ਹੀ ਆਉਂਦਾ, ਹੋਰ ਤਾਂ ਮੈਨੂੰ ਕੁਛ ਆਉਂਦਾ ਨਹੀਂ। ਫਿਰ ਉਹਦੇ ਦਿਮਾਗ 'ਚ ਆਉਂਦਾ ਵੀ ਨਹੀਂ, ਰੋਟੀ ਪਾਣੀ ਤਾਂ ਮੈਂ ਥੋੜ੍ਹਾ ਬਹੁਤਾ ਬਣਾ ਲੈਂਦੀ ਹਾਂ, ਮੇਰੀ ਮਾਂ ਨੇ ਮੈਨੂੰ ਰੋਟੀ ਸਬਜ਼ੀ ਬਣਾਉਣਾ ਸਿਖਾਇਆ ਹੋਇਆ।
ਤਾਂ ਉਹ ਇਹੀ ਸੋਚਦੀ ਸੋਚਦੀ ਬੜੀ ਦੂਰ ਲੰਘ ਜਾਂਦੀ ਹੈ ਵੀ ਜੇ ਮੈਂ ਇੱਥੇ ਕਿਤੇ ਕੰਮ ਕਰੂੰ ਤਾਂ ਮੇਰੇ ਬਾਪ ਦੀ ਵੀ ਬੇਇੱਜ਼ਤੀ ਹੈ, ਮੇਰੀ ਵੀ ਬੇਇੱਜ਼ਤੀ ਹੈ, ਵੀ ਆਖਣਗੇ ਰਾਜੇ ਦੀ ਧੀ ਇੱਥੇ ਨੌਕਰ ਲੱਗੀ ਹੋਈ ਹੈ। ਤਾਂ ਹੁਣ ਉਹ ਸੋਚ ਰਹੀ ਹੈ ਜਾਂਦੀ ਜਾਂਦੀ ਵੀ ਮੇਰੀ ਤਾਂ ਸ਼ਕਲ ਸੂਰਤ ਵੀ ਸੋਹਣੀ ਹੈ, ਮੇਰੇ ਕੱਪੜੇ ਵੀ, ਵੀ ਮੈਨੂੰ ਇਹੋ ਜਿਹੀ ਨੂੰ ਕੰਮ ਕੌਣ ਦੇਊਗਾ, ਮੈਨੂੰ ਤਾਂ ਸਮਝ ਲੂ ਅਗਲਾ ਵੀ ਇਹ ਤਾਂ ਰਾਜੇ ਦੀ ਧੀ ਹੈ। ਉਹ ਆਪਦੇ ਗਹਿਣੇ ਲਾਹ ਲੈਂਦੀ ਹੈ, ਜਿਹੜੇ ਜੀ ਜਿਹਦੇ 'ਚ ਆਪਦੇ ਕੱਪੜੇ ਪਾ ਕੇ ਲਿਜਾਂਦੀ ਹੈ, ਇੱਕ ਥੈਲੀ ਜਿਹੀ 'ਚ, ਉਹਦੇ 'ਚ ਗਹਿਣੇ ਪਾ ਲੈਂਦੀ ਹੈ। ਉਹਨੂੰ ਇੱਕ ਮੰਗਤੀ ਮਿਲਦੀ ਹੈ ਭਿਖਾਰਨ। ਉਹਨੂੰ ਕਹਿਣ ਲੱਗੀ ਵੀ ਜਿਹੇ ਜਿਹੇ ਤੂੰ ਕੱਪੜੇ ਪਾਈ ਫਿਰਦੀ ਆਂ, ਵੀ ਮੈਨੂੰ ਇਹੋ ਜਿਹੇ ਕੱਪੜੇ ਚਾਹੀਦੇ ਨੇ ਫਟੇ ਪੁਰਾਣੇ, ਮੈਲੇ ਕੁਚੈਲੇ। ਉਹ ਕਹਿੰਦੀ ਅਸੀਂ ਤਾਂ ਗਰੀਬ ਹਾਂ, ਕਹਿੰਦੀ ਅਸੀਂ ਤੈਨੂੰ ਕੱਪੜੇ ਕਿੱਥੋਂ ਦੇਈਏ? ਉਹ ਕਹਿੰਦੀ ਭਿਖਾਰਨ, ਕਹਿੰਦੀ ਅਸੀਂ ਸਾਨੂੰ ਤਾਂ ਆਪ ਮਸਾਂ ਲੋਕਾਂ ਤੋਂ ਮਿਲਦੇ ਨੇ ਇਹ। ਤਾਂ ਉਹ ਕੁੜੀ ਨੇ ਇੱਕ ਝਾਂਜਰ ਚਾਂਦੀ ਦੀ ਆਪਦੀ ਕੱਢੀ, ਕੱਢ ਕੇ ਉਹਨੂੰ ਦੇ ਕਹਿਣ ਲੱਗੀ ਭਿਖਾਰਨ ਨੂੰ ਵੀ ਤੈਨੂੰ ਆਹ ਦੇਊਂਗੀ, ਮੈਨੂੰ ਇੱਕ ਸੂਟ ਦੇ ਦੇ। ਭਿਖਾਰਨ ਕਹਿੰਦੀ ਵੀ ਠੀਕ ਹੈ, ਆ ਜਾ ਮੇਰੇ ਨਾਲ। ਉਹ ਕਹਿੰਦੀ ਮੈਂ ਇੱਥੇ ਹੀ ਖੜ੍ਹੀ ਹਾਂ, ਇੱਕ ਸੂਟ ਲਿਆ ਤੂੰ, ਮੈਥੋਂ ਝਾਂਜਰ ਲੈ ਲਈ ਆ ਕੇ। ਉਹ ਭਾਈ ਹੁਣ ਉਹਨੂੰ ਇੱਕ ਉਹ ਜਿਹੀ ਮੈਲਾ ਕੁਚੈਲਾ ਜਿਹਾ ਸੂਟ ਲਿਆ ਦਿੰਦੀ ਹੈ ਅਤੇ ਉਹ ਤੋਂ ਝਾਂਜਰ ਲੈ ਕੇ ਚਲੀ ਜਾਂਦੀ ਹੈ। ਹੁਣ ਕੁੜੀ ਪੁੱਛਦੀ ਹੈ ਉੱਥੇ ਕਿਸੇ ਨੂੰ ਵੀ ਇੱਥੋਂ ਸ਼ਹਿਰ ਕਿੰਨੀ ਕੁ ਦੂਰ ਹੈ। ਉਹ ਕਹਿੰਦੇ ਵੀ ਇਥੋਂ ਆਹ ਪਿੰਡ ਤੋਂ ਅੱਗੇ ਜਦੋਂ ਜਾਵੇਂਗੀ ਤਾਂ ਵੀ ਮੂਹਰੇ ਸ਼ਹਿਰ ਹੀ ਆਊਗਾ। ਤਾਂ ਉਹ ਤੁਰੀ ਜਾਂਦੀ ਹੈ, ਸ਼ਹਿਰ ਤੋਂ ਪਹਿਲਾਂ ਹੀ ਖੇਤਾਂ ਦੇ ਵਿੱਚ ਉਹਨੂੰ ਇੱਕ ਘਰ ਦਿਖਾਈ ਦਿੰਦਾ ਹੈ, ਉਹਨਾਂ ਦੇ ਚਲੀ ਜਾਂਦੀ ਹੈ ਉਹ। ਤਾਂ ਉੱਥੇ ਕੋਈ ਬੰਦਾ ਭੇਡਾਂ ਲਈ ਫਿਰਦਾ ਹੈ। ਹੁਣ ਉਹ ਸੋਚਦੀ ਹੈ ਵੀ ਆਹ ਭੇਡਾਂ ਚਾਰਦਾ ਵੀ ਇਹ ਕੰਮ ਤਾਂ ਮੈਂ ਵੀ ਕਰ ਸਕਦੀ ਹਾਂ। ਚਲੋ ਉਹ ਇੱਕ ਕਿਸਾਨ ਦਾ ਘਰ ਹੁੰਦਾ, ਉੱਥੇ ਚਲੀ ਜਾਂਦੀ ਹੈ, ਖੇਤ 'ਚ ਰਹਿੰਦੇ ਹੁੰਦੇ ਨੇ। ਉਹਨਾਂ ਨੂੰ ਜਾ ਕੇ ਕਹਿਣ ਲੱਗੀ ਵੀ ਮੈਨੂੰ ਕੰਮ ਚਾਹੀਦਾ। ਉਹ ਮੈਲੇ ਉਹ ਕੱਪੜੇ ਪਾ ਲੈਂਦੀ ਹੈ ਭਿਖਾਰਨ ਤੋਂ ਲੈ ਕੇ, ਅਤੇ ਰੇਤਾ ਮਿੱਟੀ ਜਾਂ ਮੂੰਹ 'ਤੇ ਮਲ ਲੈਂਦੀ ਹੈ, ਕੱਪੜਿਆਂ 'ਤੇ ਮਲ ਲੈਂਦੀ ਹੈ, ਹੋਰ ਜਾਣੀ ਕਿ ਸੋਭਲੀ ਜਿਹੀ ਬਣ ਜਾਂਦੀ ਹੈ। ਤਾਂ ਜਦੋਂ ਜਾਂਦੀ ਹੈ, ਉਹ ਕਿਸਾਨ ਦੇ ਘਰ ਵਾਲੀ ਦੇਖ ਕੇ ਕਹਿੰਦੀ, ਤੈਨੂੰ ਕਹਿੰਦੀ ਕੌਣ ਕੰਮ 'ਤੇ ਰੱਖੂ, ਕਹਿੰਦੀ ਤੇਰੇ 'ਚੋਂ ਤਾਂ ਊਈਂ ਮੁਸਕ ਮਾਰਦਾ। ਤਾਂ ਉਹ ਕਿਸਾਨ ਕਹਿਣ ਲੱਗਿਆ ਵੀ ਆਪਾਂ ਕਿਹੜਾ ਇਹਨੂੰ ਘਰੇ ਰੱਖਣਾ, ਆਪਾਂ ਆਪਣੀਆਂ ਭੇਡਾਂ ਵਾਸਤੇ ਬੰਦਾ ਚਾਹੀਦਾ, ਭੇਡਾਂ ਚਾਰ ਲਿਆ ਕਰੇਂਗੀ? ਉਹ ਕਹਿੰਦੀ ਹਾਂ। ਤਾਂ ਉਹ ਰੱਖ ਲੈਂਦੇ ਨੇ ਭਾਈ ਉਹਨੂੰ। ਉਹ ਕਹਿੰਦੇ ਵੀ ਨਦੀ ਹੈਗੀ ਆ, ਵੀ ਨਦੀ ਦੇ ਪਰਲੇ ਪਾਸੇ ਸਾਡੀ ਝੌਂਪੜੀ ਆ, ਉੱਥੇ ਬਣੀ ਹੋਈ ਖੇਤ 'ਚ, ਉੱਥੇ ਸਾਡਾ ਬਾੜਾ ਹੈ ਭੇਡਾਂ ਦਾ। ਉੱਥੇ ਛੱਡ ਆਉਂਦਾ ਉਹਨੂੰ ਕਿਸਾਨ, ਵੀ ਤੈਂ ਇੱਥੇ ਹੀ ਰਹਿਣਾ। ਉੱਥੇ ਉਹਨੂੰ ਆਟਾ ਪਾਣੀ ਦੇ ਦਿੰਦੇ ਨੇ ਵੀ ਆਪਦੀ ਰੋਟੀ ਇੱਥੇ ਪਕਾ ਕੇ ਖਾਈਂ।
ਹੁਣ ਜੀ ਉਹ ਉੱਥੇ ਰਹਿੰਦੀ ਹੈ, ਵਿੰਗੀ ਟੇਢੀ ਕੱਚ ਕਰੋੜੀ ਰੋਟੀ ਬਣਾਉਂਦੀ ਹੈ, ਆਪਦੀ ਖਾ ਪੀ ਲੈਂਦੀ ਹੈ, ਭੇਡਾਂ ਚਾਰਦੀ ਹੈ। ਤਾਂ ਇੱਕ ਦਿਨ ਉਹਨੇ ਸੋਚਿਆ ਕੁੜੀ ਨੇ ਵੀ ਇੱਥੇ ਕਿਹੜਾ ਮੈਨੂੰ ਕੋਈ ਦੇਖਦਾ ਵੀ ਕਿਉਂ ਨਾ ਮੈਂ ਸੋਹਣੀ ਬਣ ਜਾਂ ਆਪਦਾ ਨਹਾ ਕੇ ਅਤੇ ਆਪਦਾ ਉਹੀ ਆਪਦੇ ਰਾਜਕੁਮਾਰੀਆਂ ਵਾਲੇ ਕੱਪੜੇ ਪਾਵਾਂ, ਗਹਿਣੇ ਪਾਵਾਂ, ਜੀਅ ਕਰ ਕਰਿਆ ਉਹਦਾ। ਤਾਂ ਉਹਨੇ ਕੀ ਕਰਿਆ, ਉੱਥੇ ਜਿਹੜੀ ਨਦੀ ਚੱਲਦੀ ਸੀ ਨੇੜੇ ਹੀ, ਉਹ ਨਾਲੇ ਤਾਂ ਭੇਡਾਂ ਲੈ ਗਈ, ਭੇਡਾਂ ਉੱਥੇ ਚਰੀ ਗਈਆਂ। ਉਹ ਨਦੀ 'ਤੇ ਨਹਾ ਧੋ ਕੇ ਉਹਨੇ ਆਪਦੇ ਕੱਪੜੇ ਬਦਲ ਲਏ ਅਤੇ ਨਾਲੇ ਪਾ ਲਏ ਗਹਿਣੇ। ਅਤੇ ਹੁਣ ਉਹਨੂੰ ਆਪਦਾ ਆਪ ਸੋਹਣਾ ਲੱਗਿਆ ਵੀ ਮੈਂ ਤਾਂ ਸਾਫ਼ ਸੁਥਰੀ ਹੋ ਗਈ। ਹੁਣ ਉੱਥੇ ਮੋਰ ਵਾਂਗੂ ਪੈਲਾਂ ਪਾਉਂਦੀ ਨੱਚਦੀ ਫਿਰਦੀ ਹੈ ਉਹ। ਤਾਂ ਨਦੀ ਦੇ ਦੂਜੇ ਪਾਸੇ ਉੱਥੋਂ ਦਾ ਜਿਹੜਾ ਰਾਜਾ ਸੀ, ਉਹਦਾ ਮੁੰਡਾ ਸੀ ਚੰਦਰਭਾਨ, ਉਹ ਆਇਆ ਹੁੰਦਾ। ਤਾਂ ਉਹ ਵੀ ਪਾਣੀ ਦੀ ਤਲਾਸ਼ ਦੇ ਵਿੱਚ ਉਸੇ ਨਦੀ ਦੇ ਆ ਜਾਂਦਾ। ਉਹ ਇੱਕ ਪਾਸੇ ਇੱਧਰਲੇ ਖੜ੍ਹੀ ਆ, ਉਹ ਦੂਜੇ ਪਾਸੇ ਖੜ੍ਹ ਕੇ ਉਹਨੂੰ ਜਦੋਂ ਦਿਸਦੀ ਹੈ ਕੁੜੀ, ਉਹ ਖੜ੍ਹਾ ਦਾ ਖੜ੍ਹਾ ਰਹਿ ਜਾਂਦਾ ਵੀ ਇਹ ਕੁੜੀ ਇੰਨੀ ਸੋਹਣੀ ਸੁਨੱਖੀ ਵੀ ਇੱਥੇ ਕੀ ਕਰਦੀ ਹੈ, ਕੌਣ ਹੈ ਇਹ? ਫਿਰ ਉਹ ਭੇਡਾਂ ਦੇਖਦਾ ਆਲੇ ਦੁਆਲੇ ਵੀ ਭੇਡਾਂ ਵੀ ਹੋ ਸਕਦਾ ਇਹਦੀਆਂ ਭੇਡਾਂ ਹੋਣ। ਫਿਰ ਉਹ ਸੋਚਦਾ ਵੀ ਭੇਡਾਂ ਚਾਰਨ ਵਾਲੀ ਕੁੜੀ ਤਾਂ ਇੰਨੀ ਸੁੰਦਰ ਹੋ ਨਹੀਂ ਸਕਦੀ ਵੀ ਇੰਨੇ ਸੋਹਣੇ ਕੱਪੜੇ ਗਹਿਣੇ ਪਾਏ ਹੋਏ ਨੇ। ਤਾਂ ਉਹ ਫਟਾਫਟ ਘੋੜਾ ਭਜਾਉਂਦਾ, ਉੱਥੇ ਆਉਂਦਾ। ਉਹਦੇ ਆਉਣ ਤੋਂ ਪਹਿਲਾਂ ਕੁੜੀ ਉਹ ਵੀ ਸਮਝ ਜਾਂਦੀ ਹੈ ਵੀ ਜਿਹੜਾ ਭਜਾ ਲਿਆ ਇਹਨੇ ਘੋੜਾ, ਇਹ ਉਰੇ ਆਊਗਾ। ਉਹ ਭੇਡਾਂ ਨੂੰ ਲਿਜਾ ਕੇ ਬਾੜੇ 'ਚ ਵਾੜ ਦਿੰਦੀ ਹੈ ਅਤੇ ਉੱਥੇ ਇੱਕ ਦਰੱਖਤ ਦੇ ਉਹਲੇ ਖੜ੍ਹ ਕੇ ਦੇਖਣ ਲੱਗ ਜਾਂਦੀ ਹੈ। ਉਹ ਦੇਖਦਾ ਆਲਾ ਦੁਆਲਾ ਦੇਖ ਕੇ ਉਹਨੂੰ ਕੋਈ ਸਮਝ ਨਹੀਂ ਆਉਂਦੀ ਵੀ ਕੁੜੀ ਗਈ ਤਾਂ ਗਈ ਕਿੱਥੇ। ਤਾਂ ਹੁਣ ਉਹ ਚਲਿਆ ਜਾਂਦਾ, ਜਦ ਉਹਨੂੰ ਕਿਤੋਂ ਕੁਛ ਨਹੀਂ ਮਿਲਦਾ। ਦੂਜੇ ਦਿਨ ਉਹ ਫੇਰ ਆਉਂਦਾ। ਦੂਜੇ ਦਿਨ ਆਉਂਦਾ ਜਦੋਂ, ਤਾਂ ਉਹ ਕਿਸਾਨ ਦੇ ਘਰੇ ਆ ਜਾਂਦਾ। ਉਹਨੂੰ ਆ ਕੇ ਪੁੱਛਦਾ ਵੀ ਇੱਥੇ ਇੱਕ ਕੁੜੀ ਦੇਖੀ ਸੀ ਮੈਂ ਨਦੀ ਦੇ ਕੋਲੇ, ਭੇਡਾਂ ਪਤਾ ਨਹੀਂ ਉਹਦੀਆਂ ਸੀ ਵੀ ਸ਼ਾਇਦ ਉਸੇ ਦੀਆਂ ਹੋਣਗੀਆਂ, ਭੇਡਾਂ ਸੀ ਉੱਥੇ ਹੋਰ, ਵੀ ਬਹੁਤ ਸੋਹਣੀ ਕੁੜੀ ਸੀ, ਗਹਿਣੇ ਪਾਏ ਹੋਏ, ਬੜਾ ਸੋਹਣਾ ਉਹਦੇ, ਵੀ ਰਾਜਕੁਮਾਰੀਆਂ ਵਰਗੀ ਕੁੜੀ ਸੀ। ਤਾਂ ਉਹ ਹੱਸ ਪਏ ਕਿਸਾਨ ਅਤੇ ਉਹਦੇ ਘਰ ਵਾਲੀ। ਉਹ ਕਹਿੰਦੀ ਵੀ ਇੰਨੀ ਸੋਹਣੀ ਕੁੜੀ, ਕਹਿੰਦੀ ਭੇਡਾਂ ਵਾਲੀ ਤਾਂ ਹੋ ਨਹੀਂ ਸਕਦੀ। ਕਹਿੰਦੀ ਸਾਡੀਆਂ ਭੇਡਾਂ ਚਾਰਦੀ ਹੈ ਇੱਕ ਕੁੜੀ, ਵੀ ਉਹ ਤਾਂ ਪਰ ਭਿਖਾਰੀਆਂ ਦੀ ਕੁੜੀ ਹੈ, ਸੋਹਣੀ ਤਾਂ ਉਹ ਹੈ ਹੀ ਨਹੀਂ, ਕਹਿੰਦੀ ਉਹ 'ਚ ਤਾਂ ਮੁਸਕ ਮਾਰਦਾ।
ਉਹਨੂੰ ਕਹਿੰਦਾ ਵੀ ਕਿੱਥੇ ਹੈ ਉਹ, ਪੁੱਛਦਾ ਉਹ ਦੱਸ ਦਿੰਦੇ ਨੇ ਵੀ ਉੱਥੇ ਹੈ। ਤਾਂ ਉਹ ਉੱਧਰਲੇ ਪਾਸੇ ਫੇਰ ਜਾਂਦਾ, ਜਾ ਕੇ ਉਹ ਦੇਖਦਾ ਤਾਂ ਕੁਦਰਤੀ ਉਹ ਕੁੜੀ ਦੂਰੋਂ ਉਹਨੂੰ ਦੇਖ ਲੈਂਦੀ ਹੈ ਘੋੜੇ 'ਤੇ ਆਉਂਦੇ ਨੂੰ। ਉਹ ਫੇਰ ਇੱਕ ਦਰਖਤ ਦੇ ਉਹਲੇ ਹੋ ਕੇ ਖੜ੍ਹ ਜਾਂਦੀ ਹੈ। ਤਾਂ ਜਦੋਂ ਉਹ ਨੇੜੇ ਜਾਂਦਾ ਤਾਂ ਉਹ ਵੀ ਦੇਖ ਲੈਂਦਾ ਵੀ ਕੁੜੀ ਆਹ ਖੜ੍ਹੀ ਹੈ ਦਰਖਤ ਦੇ ਉਹਲੇ, ਵੀ ਮੈਨੂੰ ਦੇਖਦੀ ਹੈ। ਦੋਹਾਂ ਨੇ ਇੱਕ ਦੂਜੇ ਨੂੰ ਦੇਖ ਲਿਆ ਅਤੇ ਦੋਹਾਂ ਦੀ ਅੱਖ ਮਿਲ ਜਾਂਦੀ ਹੈ। ਹੁਣ ਉੱਥੋਂ ਉਹ ਚਲਿਆ ਜਾਂਦਾ, ਕਹਿੰਦਾ ਕੁਛ ਨਹੀਂ ਕੁੜੀ ਨੂੰ। ਜਦੋਂ ਜਾਂਦਾ ਤਾਂ ਉਹ ਘਰੇ ਬੜਾ ਉਦਾਸ। ਤਾਂ ਉਹਦੀ ਮਾਂ ਪੁੱਛਦੀ ਹੈ ਵੀ ਪੁੱਤ, ਤੂੰ ਗਿਆ ਸੀ ਸ਼ਿਕਾਰ ਖੇਲਣ, ਵੀ ਤੂੰ ਇੰਨਾ ਉਦਾਸ ਕਿਉਂ ਹੈ? ਉਹ ਕਹਿੰਦਾ ਨਹੀਂ ਮਾਂ, ਕੁਛ ਨਹੀਂ। ਕਹਿੰਦੀ ਨਾ, ਤੇਰਾ ਚਿਹਰਾ ਦੱਸ ਰਿਹਾ, ਕਹਿੰਦੀ ਤੇਰਾ ਤਾਂ ਮੂੰਹ ਲਟਕਿਆ ਪਿਆ, ਉਤਰਿਆ ਪਿਆ ਜਮਾਂ ਹੀ। ਉਹ ਕਹਿੰਦਾ ਮਾਂ, ਮੇਰੀ ਗੱਲ ਮੰਨੇਗੀ? ਉਹ ਕਹਿੰਦੀ ਦੱਸ। ਰਾਜਾ ਤੇ ਉਹ ਕਹਿੰਦੇ ਵੀ ਦੱਸ ਦੱਸ ਪੁੱਤ। ਕਹਿੰਦਾ ਵੀ ਇੱਕ ਨਹਿਰ ਦੇ ਨਦੀ ਦੇ ਪਰਲੇ ਪਾਸੇ ਝੌਂਪੜੀ ਦੇ ਵਿੱਚ ਇੱਕ ਕੁੜੀ ਹੈ, ਵੀ ਮੈਂ ਉਹਦੇ ਹੱਥ ਦੀ ਰੋਟੀ ਖਾਣੀ ਹੈ। ਉਹ ਕਹਿੰਦੇ ਵੀ ਜਿਹੜੀ ਝੌਂਪੜੀ 'ਚ ਰਹਿੰਦੀ ਹੈ, ਇਹੀ ਜਿਹੀ ਕੁੜੀ ਹੋਊ ਕੋਈ ਗਰੀਬਣੀ, ਵੀ ਆਪਣੇ ਤਾਂ ਪਕਵਾਨ ਛੱਤੀ ਬਣਦੇ ਨੇ ਰੋਜ਼ ਮਹਿਲ 'ਚ, ਵੀ ਉਹਦੇ ਹੱਥ ਦੀ ਰੋਟੀ ਕੋਈ ਬਾਹਲੀ ਸਵਾਦ ਹੈ। ਉਹ ਕਹਿੰਦਾ ਨਾ, ਜੋ ਮਰਜ਼ੀ ਕਰੋ, ਨਹੀਂ ਮੈਂ ਰੋਟੀ ਨਹੀਂ ਖਾਂਦਾ, ਮੈਂ ਤਾਂ ਉਹਦੀ ਪਕਾਈ ਹੋਈ ਰੋਟੀ ਖਾਣੀ ਹੈ। ਤਾਂ ਭਾਈ ਉਹ ਭੇਜ ਦਿੰਦੇ ਨੇ, ਸਿਪਾਹੀ ਜਾਂਦੇ ਨੇ ਦੋ, ਨਾਲ ਇੱਕ ਦਾਸੀ ਹੁੰਦੀ ਹੈ, ਉਹ ਜਾਂਦੀ ਹੈ। ਤਾਂ ਉੱਥੇ ਪਹੁੰਚ ਜਾਂਦੇ ਨੇ ਉਹਦੇ ਦੱਸੀ ਹੋਈ ਜਗ੍ਹਾ 'ਤੇ। ਜਾ ਕੇ ਉਹਨੂੰ ਕਹਿਣ ਲੱਗੀ ਦਾਸੀ ਵੀ ਭਾਈ, ਦੋ ਰੋਟੀਆਂ ਪਕਾ ਕੇ ਦੇ ਦੇ, ਰਾਜੇ ਦਾ ਮੁੰਡਾ ਚੰਦਰਭਾਨ ਰਾਜਕੁਮਾਰ ਕਹਿੰਦਾ ਵੀ ਤੇਰੇ ਹੱਥ ਦੀ ਰੋਟੀ ਖਾਣੀ ਹੈ। ਹੁਣ ਉਹ ਤਾਂ ਸਮਝ ਜਾਂਦੀ ਹੈ ਕੁੜੀ ਵੀ ਲੱਗ ਗਿਆ ਤੀਰ ਟਿਕਾਣੇ 'ਤੇ। ਉਹ ਹੁਣ ਕਹਿੰਦੀ ਵੀ ਕੋਈ ਨਾ ਬੈਠੋ, ਮੈਂ ਤਾਂ ਹੁਣ ਪਕਾ ਦਿੰਦੀ ਹਾਂ। ਆਟਾ ਗੁੰਨਦੀ ਹੈ, ਦੋ ਫੁਲਕੇ ਉਹਨੂੰ ਬਣਾ ਕੇ ਦਿੰਦੀ ਹੈ। ਇੱਕ ਫੁਲਕੇ ਦੇ ਵਿੱਚ ਉਹਦਾ ਇੱਕ ਰਿੰਗ ਪਾਈ ਹੁੰਦੀ ਹੈ ਕੁੜੀ ਦੇ, ਨੀਲੇ ਰੰਗ ਦਾ ਨਗ ਹੁੰਦਾ ਉਹ ਉਹਦੇ ਵਿੱਚ ਬਣਿਆ ਹੋਇਆ, ਪਾਇਆ ਹੋਇਆ। ਉਹ ਇੱਕ ਫੁਲਕੇ ਦੇ ਵਿੱਚ ਜਿਵੇਂ ਫੁਲਕਾ ਫੁੱਲ ਜਾਂਦਾ, ਉਹ 'ਚ ਗਲੀ ਜਿਹੀ ਕਰਕੇ ਉਹਦੇ ਵਿੱਚ ਆਪਦੀ ਛਾਂਪ ਪਾ ਕੇ ਦੇ ਦਿੰਦੀ ਹੈ। ਚਲੋ ਜੀ, ਉਹ ਲੈ ਜਾਂਦੇ ਨੇ।
ਹੁਣ ਜਦੋਂ ਲੈ ਜਾਂਦੇ ਨੇ ਤਾਂ ਉਹਨੂੰ ਰੋਟੀ ਦਿੰਦੇ ਨੇ, ਤਾਂ ਉਹਦੀ ਮਾਂ ਕਹਿੰਦੀ, ਲੈ ਆਹ ਰੋਟੀ। ਕਹਿੰਦੀ, ਜਿਹੀ ਜਿਹੀ ਰੋਟੀ ਆਪ ਹੋਊਗੀ ਉਹ ਕਹਿੰਦੀ ਪਕਾਉਣ ਵਾਲੀ, ਉਹੀ ਜਿਹੀ ਕਹਿੰਦੀ ਜਲੀ ਕੱਚੀ ਜਿਹੀ ਤੈਨੂੰ ਰੋਟੀ ਪਕਾਤੀ। ਕਹਿੰਦਾ, ਨਾ, ਮੈਂ ਤਾਂ ਇਹੀ ਖਾਊਂਗਾ। ਭਾਈ ਉਹ ਖਾਣ ਲੱਗਦਾ ਤਾਂ ਉਹ ਜੋ ਹੱਥ ਨੂੰ ਪਤਾ ਲੱਗਦਾ ਵੀ ਇਹਦੇ 'ਚ ਕੁਛ ਹੈਗਾ। ਜਦੋਂ ਉਹ ਦੇਖਦਾ ਤੋੜ ਕੇ ਰੋਟੀ ਤਾਂ ਉਹਦੇ 'ਚੋਂ ਛਾਂਪ ਨਿਕਲਦੀ ਹੈ। ਉਹ ਆਪਦੀ ਮਾਂ ਨੂੰ ਦਿਖਾਉਂਦਾ ਵੀ ਦੇਖ ਮਾਂ, ਆਹ ਰੋਟੀ 'ਚੋਂ ਨਿਕਲੀ ਹੈ। ਉਹ ਕਹਿੰਦੀ, ਵੇ ਪੁੱਤ, ਇਹ ਤਾਂ ਤੇਰੀਆਂ ਅੱਖਾਂ ਵਰਗ ਨੀਲੀਆਂ ਨੇ। ਕਹਿੰਦੀ, ਉਹ ਹੈ ਜੀ ਨੀਲਾ ਨੀਲਾ ਨਗ ਹੈ। ਉਹ ਬੜੀ ਖੁਸ਼ ਹੁੰਦੀ ਹੈ ਵੀ ਇਹ ਤਾਂ ਰਾਜਕੁਮਾਰੀਆਂ ਕੋਲ ਹੁੰਦੀਆਂ ਨੇ ਇਹੀਆਂ ਜਿਹੀਆਂ ਚੀਜ਼ਾਂ ਤਾਂ, ਵੀ ਰੋਟੀ ਵਾਲੀ ਤਾਂ ਤੂੰ ਕਹਿਣਾ ਵੀ ਗਰੀਬਣੀ ਹੈ ਬਹੁਤ, ਜਿਹੜੀ ਝੌਂਪੜੀ 'ਚ ਰਹਿੰਦੀ ਹੈ। ਕਹਿੰਦੀ, ਉਹ ਤਾਂ ਗਰੀਬ ਹੀ ਹੋਊਗੀ। ਹੁਣ ਭਾਈ ਉਹ ਐਲਾਨ ਕਰਾਉਂਦਾ ਆਪਦੇ ਪਿਓ ਤੋਂ, ਕਹਿੰਦਾ ਵੀ ਪਿਤਾ ਜੀ, ਐਲਾਨ ਕਰ ਦਿਓ ਸਾਰੇ ਪਿੰਡਾਂ ਸ਼ਹਿਰਾਂ 'ਚ ਵੀ ਜਿਹਦੇ ਇਹ ਛਾਂਪ ਮੇਚ ਆਜੂ ਉਂਗਲ 'ਚ, ਮੈਂ ਉਸ ਕੁੜੀ ਨਾਲ ਵਿਆਹ ਕਰਾਊਂਗਾ। ਚਲੋ ਜੀ, ਮਨਿਆਦੀ ਕਰਾ ਦਿੰਦੇ ਨੇ ਪਿੰਡਾਂ ਸ਼ਹਿਰਾਂ 'ਚ ਸਾਰੇ। ਕੁੜੀਆਂ ਚਾਅ ਨਾਲ ਆਉਂਦੀਆਂ ਨੇ ਵੀ ਹੋ ਸਕਦਾ ਛਾਂਪ ਮੇਰੇ ਮੇਚ ਆ ਜੇ, ਮੈਂ ਰਾਜੇ ਦੇ ਪੁੱਤ ਨਾਲ ਵਿਆਹ ਹੋ ਜੇ ਮੇਰਾ। ਖੁਸ਼ੀ ਹੁੰਦੀ ਹੈ ਚਲੋ ਸਭ ਨੂੰ। ਤਾਂ ਉਹ ਰਾਜਾ ਕੋਲ ਬੈਠਾ ਹੁੰਦਾ ਮੁੰਡਾ ਚੰਦਰਭਾਨ, ਤਾਂ ਇੱਕ ਸਿਪਾਹੀ ਉਹ ਛਾਂਪ ਸਭ ਦੇ ਪਾਈ ਜਾਂਦਾ, ਕਿਸੇ ਦੇ ਆਉਂਦੀ ਹੈ ਮੇਚ, ਕਿਸੇ ਦੇ ਖੁੱਲ੍ਹੀ ਹੈ, ਕਿਸੇ ਦੇ ਭੀੜੀ ਹੈ, ਕਿਸੇ ਦੇ ਮੇਚ ਵੀ ਹੈ। ਪਰ ਉਹ ਸਿਰ ਮਾਰੀ ਜਾਂਦਾ ਮੁੰਡਾ ਵੀ ਨਾ, ਮੇਚ ਨਹੀਂ ਹੈਗੀ, ਮੇਚ ਨਹੀਂ ਹੈਗੀ। ਉਹ ਸਾਰੀਆਂ ਜਦੋਂ ਲੰਘ ਜਾਂਦੀਆਂ ਨੇ ਤਾਂ ਰਾਜਾ ਕਹਿਣ ਲੱਗਿਆ ਵੀ ਪੁੱਤ, ਹੁਣ ਤਾਂ ਕੋਈ ਕੁੜੀ ਬਚੀ ਨਹੀਂ, ਇਹ ਤਾਂ ਬਹੁਤ ਪਿੰਡਾਂ ਸ਼ਹਿਰਾਂ ਦੀਆਂ ਸਭ ਆ ਗਈਆਂ। ਉਹ ਕਹਿਣ ਲੱਗਿਆ, ਪਿਤਾ ਜੀ, ਨਦੀ ਤੋਂ ਪਾਰ ਇੱਕ ਕੁੜੀ ਰਹਿੰਦੀ ਹੈ, ਹਲੇ ਉਹ ਨਹੀਂ ਆਈ। ਕਹਿੰਦਾ, ਉਹ ਰਹਿ ਗਈ ਆਉਣ ਤੋਂ। ਕਹਿੰਦਾ, ਉਹਨੂੰ ਬੁਲਾਓ, ਕਿਉਂ ਅੱਖ ਤਾਂ ਉਹਦੀ ਉਸੇ 'ਤੇ ਹੀ ਹੁੰਦੀ ਹੈ। ਤਾਂ ਹੁਣ ਸਿਪਾਹੀ ਉਹਨੂੰ ਲੈ ਕੇ ਆਉਂਦੇ ਨੇ। ਉਹ ਵੀ ਖੁਸ਼ ਹੋ ਜਾਂਦੀ ਹੈ ਵੀ ਮੇਰੀ ਛਾਂਪ ਪਾ ਮਿਲ ਗਈ ਜਦੋਂ, ਵੀ ਮੈਨੂੰ ਬੁਲਾ ਰਿਹਾ ਹੁਣ ਰਾਜਕੁਮਾਰ। ਤਾਂ ਉਹ ਜਾਂਦੀ ਹੈ, ਉਹ ਛਾਂਪ ਪਾਉਂਦੀ ਹੈ। ਉਹ ਉਵੇਂ ਮੈਲੇ ਕੁਚੈਲੇ ਕੱਪੜਿਆਂ 'ਚ ਜਾਂਦੀ ਹੈ। ਛਾਂਪ ਪਾਉਂਦੀ ਹੈ ਤਾਂ ਉਹਦੇ ਮੇਚ ਹੁੰਦੀ ਹੈ, ਜਦੋਂ ਛਾਂਪ ਹੀ ਉਹਦੀ ਹੈ, ਤਾਂ ਰਾਜਕੁਮਾਰ ਵੀ ਸਮਝ ਜਾਂਦਾ ਵੀ ਇਹ ਮੈਲੇ ਕੱਪੜੇ ਅੱਜ ਜਾਣ ਕੇ ਪਾ ਕੇ ਆਈ ਹੈ।
ਤਾਂ ਉਹ ਕਹਿ ਦਿੰਦਾ ਵੀ ਮਾਂ, ਇਹਦੇ ਛਾਂਪ ਮੇਚ ਆ ਗਈ, ਮੈਂ ਤਾਂ ਹੁਣ ਇਹਦੇ ਨਾਲ ਵਿਆਹ ਕਰਾਊਂਗਾ। ਉਹਦੇ ਮਾਂ ਪਿਓ ਬੜੇ ਹੈਰਾਨ ਹੁੰਦੇ ਨੇ, ਕਹਿੰਦੇ ਇਹ ਤਾਂ ਊਈਂ ਭਿਖਾਰੀਆਂ ਦੀ ਕੁੜੀ ਹੈ, ਵੀ ਤੈਨੂੰ ਤਾਂ ਏਡੇ ਏਡੇ ਰਾਜਿਆਂ ਦੇ ਬੱਚੇ ਧੀਆਂ ਦੇ ਰਿਸ਼ਤੇ ਹੋਣਗੇ, ਤੂੰ ਇਹਦੇ ਨਾਲ ਵਿਆਹ ਕਿਉਂ ਕਰਾਉਣਾ? ਕਹਿੰਦਾ ਨਾ, ਮੈਂ ਤਾਂ ਇਹਦੇ ਨਾਲ ਹੀ ਕਰਾਉਣਾ। ਜਦੋਂ ਉਹਨਾਂ ਨੇ ਭਿਖਾਰਨ ਕਿਹਾ, ਉਹ ਕਹਿਣ ਲੱਗੀ ਕੁੜੀ, ਕਹਿੰਦੀ ਇੱਕ ਮੇਰੀ ਗੱਲ ਸੁਣ ਲਓ ਵੀ ਮੈਂ ਭਿਖਾਰਨ ਨਹੀਂ ਹੈਗੀ, ਵੀ ਤੁਸੀਂ ਮੈਨੂੰ ਬਾਥਰੂਮ ਤੱਕ ਲੈ ਜਾਓ, ਬਸ ਮੈਨੂੰ ਨਹਾਉਣ ਦੀ ਆਗਿਆ ਦੇ ਦਿਓ। ਉਹ ਕਹਿੰਦੇ ਵੀ ਚੱਲ ਠੀਕ ਹੈ। ਦਾਸੀ ਭਾਈ ਉਹਨੂੰ ਲੈ ਗਈ ਬਾਥਰੂਮ 'ਚ, ਤਾਂ ਉਹ ਕੁੜੀ ਨਹਾ ਧੋ ਕੇ ਆਪਦਾ ਉਹੀ ਰਾਜਕੁਮਾਰੀਆਂ ਵਾਲਾ ਸੂਟ ਪਾ ਕੇ, ਆਪਦੇ ਮਨਪਸੰਦ ਵਾਲੇ ਗਹਿਣੇ ਤੇ ਕੋਲੇ ਉਹ ਪਾ ਕੇ ਆਈ ਜਦੋਂ, ਤਾਂ ਸਾਰੇ ਹੈਰਾਨ ਰਹਿ ਗਏ ਵੀ ਇਹ ਉਹੀ ਕੁੜੀ ਆ, ਤਾਂ ਭਿਖਾਰਨ ਲੱਗਦੀ ਸੀ ਉਦੋਂ। ਉਹਨੂੰ ਕਹਿੰਦੇ ਵੀ ਕੀ ਰਾਜ ਹੈ ਇਹ, ਤੂੰ ਤਾਂ ਸੋਹਣੀ ਬਹੁਤ ਐ, ਵੀ ਉਹੇ ਜਿਹੇ ਕੱਪੜਿਆਂ 'ਚ ਕਿਉਂ ਸੀ? ਉਹ ਕਹਿੰਦੀ ਮੈਂ ਸਾਰਾ ਕੁਛ ਬਾਅਦ 'ਚ ਦੱਸੂ, ਵੀ ਹਾਲੇ ਮੈਂ ਤੁਹਾਨੂੰ ਕੁਛ ਨਹੀਂ ਦੱਸ ਸਕਦੀ, ਮੌਕਾ ਆਊਗਾ ਉਦੋਂ ਦੱਸੂ। ਤਾਂ ਹੁਣ ਉਹਨੂੰ ਪਤਾ ਹੀ ਹੁੰਦਾ ਕੁੜੀ ਨੂੰ ਵੀ ਮੇਰੇ ਨਾਲ ਵਿਆਹ ਕਰਾਊਗਾ, ਛਾਂਪ ਵਾਸਤੇ ਪਾਈ ਹੈ ਜਿਹੜੀ। ਤਾਂ ਉਹ ਕਹਿਣ ਲੱਗਿਆ ਚੰਦਰਭਾਨ ਵੀ ਹੁਣ ਮੈਨੂੰ ਮੈਂ ਤੇਰੇ ਨਾਲ ਵਿਆਹ ਕਰਾਊਂ। ਉਹ ਕਹਿੰਦੀ ਵੀ ਮੈਂ ਤੁਹਾਨੂੰ ਇੰਨਾ ਦੱਸ ਦਿੰਦੀ ਹਾਂ, ਮੈਂ ਫਲਾਨੇ ਰਾਜੇ ਦੀ ਧੀ ਹਾਂ, ਰਾਜਕੁਮਾਰੀ ਹਾਂ, ਮੈਂ ਭਿਖਾਰਨ ਨਹੀਂ ਹੈਗੀ, ਅਤੇ ਇਹ ਮੇਰਾ ਐਂ ਰਹਿਣ ਦਾ ਕਾਰਨ ਹੈ ਜਿਹੜਾ ਉਹ ਤੁਹਾਨੂੰ ਬਾਅਦ 'ਚੋਂ ਦੱਸੂ ਸਮਾਂ ਆਏ ਤੋਂ। ਵਿਆਹ ਮੈਂ ਤਾਂ ਕਰਾਊਂ, ਮੇਰੇ ਪਿਓ ਨੂੰ ਪਤਾ ਹੋਣਾ ਚਾਹੀਦਾ, ਰਾਜੇ ਨੂੰ, ਉਹਦੇ ਬਿਨਾਂ ਮੈਂ ਸ਼ਾਦੀ ਨਹੀਂ ਕਰਾਉਂਦੀ। ਹੁਣ ਭਾਈ ਰਾਜਾ ਦੋ ਸਿਪਾਹੀਆਂ ਨੂੰ ਭੇਜ ਦਿੰਦਾ ਵੀ ਉਹਨੂੰ ਰਾਜੇ ਨੂੰ ਲੈ ਕੇ ਆਓ। ਉਹ ਰਾਜੇ ਨੂੰ ਜਾ ਕੇ ਦੱਸਦੇ ਨੇ, ਤਾਂ ਉੱਧਰੋਂ ਰਾਜਾ ਬੜਾ ਖੁਸ਼ ਹੁੰਦਾ ਵੀ ਮੇਰੀ ਧੀ ਵਿਆਹ ਕਰਾ ਰਹੀ ਹੈ, ਕਿਉਂਕਿ ਰਾਜੇ ਨੇ ਆਸ ਛੱਡੀ ਹੁੰਦੀ ਹੈ। ਉਹ ਜਦੋਂ ਕੁੜੀ ਘਰੋਂ ਚਲੀ ਜਾਂਦੀ ਹੈ, ਉਹ ਬਹੁਤ ਪਛਤਾਉਂਦਾ ਫਿਰ ਜਦੋਂ ਦਿਮਾਗ ਠੰਡਾ ਹੁੰਦਾ ਵੀ ਮੈਂ ਇਹ ਕੀ ਕਰ ਬੈਠਿਆ, ਮੈਂ ਤਾਂ ਕੁੜੀ ਓ ਘਰੋਂ ਕੱਢਤੀ, ਮੇਰੀ ਨੌਜਵਾਨ ਧੀ ਹੈ। ਤਾਂ ਵੀ ਇਹ ਤਾਂ ਕੋਈ ਖਾਸ ਗੱਲ ਨਹੀਂ ਤੀ, ਵੀ ਜਿਹੀ ਜਿਹੀ ਉਹਦੀ ਅਕਲ ਸੀ ਉਹਨੇ ਮੈਨੂੰ ਜਵਾਬ ਦੇਤਾ। ਤਾਂ ਉਹ ਫਿਰ ਸਿਪਾਹੀਆਂ ਨੂੰ ਵੀ ਲੱਭਣ ਭੇਜਦਾ, ਪਰ ਉਹ ਤਾਂ ਹੁਣ ਖੇਤਾਂ 'ਚ ਬੈਠੀ ਹੈ, ਉਹ ਪਿੰਡਾਂ ਸ਼ਹਿਰਾਂ 'ਚ ਫਿਰੀ ਗਏ, ਉਹਨਾਂ ਨੂੰ ਕਿਤੋਂ ਨਾ ਮਿਲੀ। ਅਤੇ ਹੁਣ ਉਹ ਸਮਝਦਾ ਸੀ ਵੀ ਸ਼ਾਇਦ ਮੇਰੀ ਕੁੜੀ ਮੈਨੂੰ ਮਿਲੇ ਨਾ ਕਦੇ। ਜਦੋਂ ਹੁਣ ਉਹ ਸਿਪਾਹੀ ਜਾਂਦੇ ਨੇ ਵੀ ਤੇਰੀ ਕੁੜੀ ਨੇ ਵਿਆਹ ਕਰਾਉਣਾ, ਤੈਨੂੰ ਬੁਲਾਇਆ। ਉਹ ਬੜਾ ਖੁਸ਼ ਹੋ ਕੇ ਉਹਨਾਂ ਦੇ ਨਾਲ ਜਾਂਦਾ। ਜਾ ਕੇ ਜਦੋਂ ਮਹਿਲਾਂ 'ਚ ਦੇਖਦਾ ਵੀ ਮੇਰੀ ਧੀ ਸਜੀ ਸੰਵਰੀ ਖੜ੍ਹੀ ਹੁੰਦੀ ਹੈ, ਭੱਜ ਕੇ ਉਹਨੂੰ ਗਲ ਨਾਲ ਲਾਉਂਦਾ, ਬਹੁਤ ਪਿਆਰ ਕਰਦਾ, ਕਹਿੰਦਾ ਤੂੰ ਧੀਏ, ਮੈਂ ਤਾਂ ਤੇਰੀ ਆਸ ਹੀ ਛੱਡਤੀ ਸੀ ਹੁਣ, ਵੀ ਮੈਂ ਤੈਨੂੰ ਲੱਭਣ ਵਾਸਤੇ ਸਿਪਾਹੀ ਭੇਜੇ, ਤੂੰ ਸਾਨੂੰ ਕਿਤੇ ਨਹੀਂ ਮਿਲੀ। ਚਲੋ ਜੀ, ਉਹ ਕਹਿੰਦੀ ਪਿਤਾ ਜੀ ਵੀ ਮੈਂ ਵਿਆਹ ਇਹਨਾਂ ਨਾਲ ਕਰਾਉਣਾ ਹੈ, ਰਾਜਕੁਮਾਰ ਨਾਲ, ਵੀ ਤੁਹਾਡੇ ਬਿਨਾਂ ਮੈਂ ਵਿਆਹ ਨਹੀਂ ਕਰਾਉਣਾ। ਉਹ ਕਹਿੰਦਾ ਵੀ ਮੈਨੂੰ ਪਸੰਦ ਹੈ, ਵੀ ਮੈਂ ਵਿਆਹ ਉੱਥੇ, ਕਹਿੰਦਾ ਮੈਂ ਆਪਦੇ ਮਹਿਲ 'ਚ ਲਿਜਾ ਕੇ ਧੂਮ ਧਾਮ ਨਾਲ ਕਰੂੰ ਤੇਰਾ ਵਿਆਹ।
ਤਾਂ ਹੁਣ ਉਹ ਜਦੋਂ ਖਾਣਾ ਖਾਣ ਦਾ ਟਾਈਮ ਹੁੰਦਾ ਹੈ, ਉਹ ਕੁੜੀ ਕਹਿਣ ਲੱਗੀ ਜਾ ਕੇ ਰਸੋਈਏ ਨੂੰ, ਕਹਿੰਦੀ ਵੀ ਸਾਰਾ ਖਾਣਾ ਮੈਂ ਬਣਾਉਂਗੀ, ਤੂੰ ਮੈਨੂੰ ਗਾਈਡ ਕਰੀ ਜਾ, ਕੋਲ ਦੱਸ ਦੱਸੀ ਜਾ। ਉਹ ਆਪਦੇ ਹੱਥ ਨਾਲ ਬਣਾਉਂਦੀ ਹੈ ਅੱਠ ਸੱਤ ਆਈਟਮਾਂ, ਅਤੇ ਉਹ ਇੱਕ ਇੱਕ ਕੌਲੀ ਦੇ ਵਿੱਚ ਹਰ ਚੀਜ਼ ਜਿਹੜੀ ਦਾਲਾਂ ਸਬਜ਼ੀਆਂ ਜਿਨ੍ਹਾਂ 'ਚ ਨਮਕ ਪੈਂਦਾ ਉਹ ਕੱਢੀ ਜਾਂਦੀ ਹੈ, ਬਿਨਾਂ ਨਮਕ ਤੋਂ ਨਮਕ ਨਹੀਂ ਪਾਉਂਦੀ। ਤਾਂ ਉਹ ਇੱਕ ਸਪੈਸ਼ਲ ਥਾਲ ਅੱਡ ਲਾਉਂਦੀ ਹੈ, ਉਹਦੇ ਵਿੱਚੋਂ ਕੌਲੀਆਂ ਧਰਦੀ ਹੈ ਉਹ, ਜਿਨ੍ਹਾਂ ਦੇ ਵਿੱਚ ਕੋਈ ਨਮਕ ਨਹੀਂ ਹੈਗਾ। ਅਤੇ ਚਲੋ ਖਾਣਾ ਲੱਗ ਜਾਂਦਾ, ਉਹ ਥਾਲ ਉਹ ਕਹਿੰਦੀ ਵੀ ਇਹ ਥਾਲ ਸਪੈਸ਼ਲ ਹੈ, ਮੇਰੇ ਬਾਪ ਦਾ ਥਾਲ ਹੈ ਇਹ। ਤਾਂ ਜਦੋਂ ਸਾਰੇ ਖਾਣਾ ਖਾਣ ਲੱਗਦੇ ਨੇ, ਉਹ ਕਹਿੰਦੀ ਵੀ ਪਿਤਾ ਜੀ, ਆਹ ਮੈਂ ਆਪਦੇ ਹੱਥਾਂ ਨਾਲ ਸਾਰਾ ਖਾਣਾ ਬਣਾਇਆ, ਆਹ ਤੁਹਾਡੇ ਵਾਸਤੇ ਸਪੈਸ਼ਲ ਥਾਲੀ ਲਾਈ ਹੈ ਮੈਂ। ਜਦੋਂ ਖਾਂਦੇ ਨੇ ਸਾਰੇ, ਹਰ ਇਕੱਲੀ ਇਕੱਲੀ ਆਈਟਮ ਦਾ ਨਾਂ ਲੈ ਕੇ ਕਹਿੰਦੇ ਨੇ ਵੀ ਖਾਣਾ ਬੜਾ ਸਵਾਦ ਹੈ, ਆਹ ਚੀਜ਼ ਬਹੁਤ ਸਵਾਦ ਹੈ, ਆਹ ਚੀਜ਼ ਬਹੁਤ ਸਵਾਦ ਹੈ। ਪਰ ਉਹਦਾ ਬਾਪ ਨਾ ਰੋਟੀ ਖਾਂਦਾ, ਉਹ ਮਾੜੀ ਮੋਟੀ ਜਿਹੀ ਬੁਰਕੀ ਲਾਉਂਦਾ, ਕਿਉਂਕਿ ਹੁਣ ਦਾਲ ਸਬਜ਼ੀਆਂ ਨੇ ਜਿਹੜੀਆਂ ਨਮਕ ਤੋਂ ਬਿਨਾਂ ਤਾਂ ਕਿੱਥੋਂ ਲੰਘਦੀਆਂ ਨੇ, ਫਿਕਲੀਆਂ ਨੇ ਤਾਂ ਕੋਈ ਨਾ ਉਹਨਾਂ ਦਾ ਸਵਾਦ ਨਾ ਬੰਨ। ਕੁੜੀ ਦੇਖਦੀ ਹੈ, ਕਹਿੰਦੀ ਪਿਤਾ ਜੀ, ਮੈਂ ਸ਼ੁਰੂ ਤੋਂ ਤੁਹਾਡਾ ਚਿਹਰਾ ਪੜ੍ਹ ਲੈਂਦੀ ਹੁੰਦੀ ਹਾਂ, ਅੱਗੇ ਵੀ ਪੜ੍ਹਦੀ ਰਹੀ ਹਾਂ, ਅੱਜ ਵੀ ਪੜ੍ਹ ਰਹੀ ਹਾਂ। ਤੁਹਾਨੂੰ ਐਂ ਲੱਗਦਾ ਮੈਨੂੰ ਵੀ ਤੁਹਾਨੂੰ ਖਾਣਾ ਪਸੰਦ ਨਹੀਂ ਹੈਗਾ। ਤੁਸੀਂ ਕਹਿੰਦੀ ਦੱਸਿਆ ਨਹੀਂ ਵੀ ਖਾਣਾ ਕਿਵੇਂ ਬਣਿਆ। ਉਹ ਕਹਿੰਦਾ ਧੀਏ, ਦੇਖਣ ਨੂੰ ਤਾਂ ਖਾਣਾ ਬਹੁਤ ਸੋਹਣਾ ਅੱਖਾਂ ਨੂੰ ਤਾਂ, ਜਦੋਂ ਖਾਂਦੇ ਹਾਂ ਕਹਿੰਦਾ ਇਹ 'ਚ ਤਾਂ ਹੈ ਹੀ ਕੁਛ ਨਹੀਂ, ਕਹਿੰਦਾ ਬਿਲਕੁਲ ਹੀ ਸਵਾਦ ਨਹੀਂ ਹੈਗਾ, ਬੇਸਵਾਦਾ। ਕਹਿੰਦੀ ਮੈਂ ਜਾਣਦੀ ਹਾਂ ਪਿਤਾ ਜੀ, ਨਮਕ ਨਹੀਂ ਹੈਗਾ, ਕਹਿੰਦੀ ਹਰ ਨਮਕ ਵਾਲੀਆਂ ਚੀਜ਼ਾਂ 'ਚ, ਦਾਲ ਸਬਜ਼ੀਆਂ 'ਚ ਨਮਕ ਨਹੀਂ ਹੈਗਾ। ਉਹ ਕਹਿੰਦਾ ਹਾਂ। ਕਹਿੰਦੀ ਉਹ ਕਹਿੰਦਾ ਫਿਰ ਤੈਂ ਇਹ ਕੀ ਕੀਤਾ, ਨਮਕ ਕਿਉਂ ਨਹੀਂ ਪਾਇਆ, ਮੈਨੂੰ ਕਿਉਂ ਦਿੱਤਾ ਏ? ਉਹ ਕਹਿੰਦੀ ਪਿਤਾ ਜੀ, ਉਹ ਦਿਨ ਯਾਦ ਕਰੋ ਜਿਸ ਦਿਨ ਮੈਂ ਘਰੋਂ ਆਈ ਹਾਂ ਛੱਡ ਕੇ। ਅਤੇ ਸਾਰੇ ਸੁਣਦੇ ਨੇ ਬੈਠੇ। ਉਹ ਕਹਿੰਦੀ ਤੁਸੀਂ ਮੈਨੂੰ ਪੁੱਛਦੇ ਸੀ ਨਾ ਵੀ ਮੇਰਾ ਐਂ ਰਹਿਣ ਦਾ, ਭਿਖਾਰੀਆਂ ਵਾਂਗੂ ਕੱਪੜੇ ਪਾਉਣ ਦਾ ਕੀ ਰਾਜ ਹੈ, ਕਹਿੰਦੀ ਮੈਂ ਅੱਜ ਦੱਸਦੀ ਹਾਂ, ਸਾਰੇ ਸੁਣ ਲਓ। ਕਹਿੰਦੀ ਮੇਰੇ ਪਿਓ ਨੇ ਮੈਨੂੰ ਪੁੱਛਿਆ ਵੀ ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦੀ ਹੈ? ਕਹਿੰਦੀ ਮੈਂ ਜਵਾਬ ਦਿੱਤਾ ਵੀ ਜਿੰਨਾ ਕਿਸੇ ਦਾਲ ਸਬਜ਼ੀ ਦੇ ਵਿੱਚ ਇੱਕ ਦੋ ਚੁਟਕੀਆਂ ਨਮਕ ਹੁੰਦਾ ਨਾ, ਓਨਾ ਤੁਹਾਨੂੰ ਪਿਆਰ ਕਰਦੀ ਹਾਂ ਮੈਂ। ਕਹਿੰਦੀ ਇਹਨੇ ਗੁੱਸੇ 'ਚ ਮੈਨੂੰ ਘਰੋਂ ਕੱਢਤਾ ਵੀ ਮੇਰੀਆਂ ਅੱਖਾਂ ਤੋਂ ਦੂਰ ਹੋ ਜਾ, ਹੋ ਸਕੇ ਤਾਂ ਮਹਿਲ ਛੱਡ ਜਾ। ਕਹਿੰਦੀ ਮੈਂ ਤਾਂ ਆ ਗਈ ਬਾਹਰ ਵੀ ਜੇ ਘਰ ਛੱਡੂੰਗੀ ਤਾਂ ਹੀ ਅੱਖਾਂ ਤੋਂ ਦੂਰ ਹੋਊਂਗੀ, ਵੀ ਨਾਲੇ ਹੁਣ ਮੈਨੂੰ ਕੋਈ ਕੰਮ ਨਹੀਂ ਮਿਲਣਾ, ਸੋਹਣੀ ਸੁਨੱਖੀ ਦੇਖ ਕੇ ਤਾਂ ਕਿਸੇ ਨੇ ਮੈਨੂੰ ਗਲਤ ਫਾਇਦਾ ਉਠਾਉਣਾ। ਕਹਿੰਦੀ ਫਿਰ ਮੈਂ ਇੱਕ ਭਿਖਾਰਨ ਤੋਂ ਕੱਪੜੇ ਲਏ। ਉਹਨੇ ਘਰੋਂ ਨਿਕਲਣ ਤੱਕ ਦੀ ਸਾਰੀ ਕਹਾਣੀ ਸੁਣਾਤੀ।
ਹੁਣ ਉਹਦਾ ਪਿਓ ਪਛਤਾਉਂਦਾ ਹੈ, ਕਹਿੰਦਾ ਮੈਂ ਤਾਂ ਧੀਏ ਤੈਨੂੰ ਉਸ ਦਿਨ ਸਮਝ ਹੀ ਨਹੀਂ ਸਕਿਆ। ਕਹਿੰਦਾ ਜਿਵੇਂ ਨਮਕ ਤੋਂ ਬਿਨਾਂ ਖਾਣਾ ਬੇਸੁਆਦ ਹੈ ਨਾ, ਕਹਿੰਦਾ ਇਹਦਾ ਮਤਲਬ ਨਮਕ ਦੀ ਬਹੁਤ ਜ਼ਿਆਦਾ ਮਹੱਤਤਾ ਹੈ। ਤੈਂ ਮੈਨੂੰ ਨਮਕ ਦੇ ਬਰਾਬਰ ਤੋਲਿਆ, ਕਹਿੰਦਾ ਇਸ ਲਈ ਮੇਰੀ ਤਾਂ ਮਹੱਤਤਾ ਬਹੁਤ ਜ਼ਿਆਦਾ ਸੀ, ਕਹਿੰਦਾ ਤਾਂ ਮੈਂ ਹੀ ਗਲਤ ਸਮਝ ਗਿਆ। ਉਹ ਕਹਿਣ ਲੱਗੀ ਵੀ ਹਾਂ ਪਿਤਾ ਜੀ, ਅੱਜ ਤੁਸੀਂ ਸਮਝ ਗਏ ਨਾ। ਉਹਨੇ ਕੁੜੀ ਨੂੰ ਫੇਰ ਘੁੱਟ ਕੇ ਗਲ ਨਾਲ ਲਾ ਲਿਆ। ਚਲੋ ਹੁਣ ਉਹ ਕੁੜੀ ਨੂੰ ਲੈ ਜਾਂਦਾ ਮਹਿਲਾਂ ਚੋਂ, ਆਪਦਿਆਂ ਚੋਂ ਤੋਰਦਾ, ਧੂਮ ਧਾਮ ਨਾਲ ਉਹਦਾ ਵਿਆਹ ਕਰਦਾ। ਅਤੇ ਉੱਧਰੋਂ ਹੁਣ ਜਿਹੜਾ ਚੰਦਰਭਾਨ ਹੁੰਦਾ, ਉਹਦਾ ਪਿਓ ਕਹਿਣ ਲੱਗਿਆ ਵੀ ਮੈਂ ਹੁਣ ਤੈਨੂੰ ਰਾਜ ਤਿਲਕ ਦੇਣਾ, ਵੀ ਤੂੰ ਰਾਜਾ ਬਣ ਕੇ ਸਾਂਭ ਸਾਰਾ ਕੁਛ। ਚਲੋ ਉਹਦਾ ਰਾਜ ਤਿਲਕ ਹੋ ਜਾਂਦਾ ਹੈ, ਹੁਣ ਚੰਦਰਭਾਨ ਰਾਜਾ ਬਣ ਜਾਂਦਾ। ਤਾਂ ਇੱਕ ਦਿਨ ਉਹ ਸੋਚਦਾ ਹੈ ਵੀ ਮੈਂ ਆਪਦੀ ਪਰਜਾ ਨੂੰ ਦੇਖਾਂ ਜਾ ਕੇ ਵੀ ਕਿਵੇਂ ਰਹਿੰਦੀ ਹੈ ਮੇਰੀ ਪਰਜਾ। ਉਹ ਭੇਸ ਬਦਲ ਕੇ ਘੋੜੇ 'ਤੇ ਚਲਿਆ ਜਾਂਦਾ। ਤਾਂ ਉਹ ਜਦੋਂ ਇੱਕ ਪਿੰਡਾਂ ਦੇ ਵਿੱਚੋਂ ਦੀ ਲੰਘਦਾ ਹੈ ਤਾਂ ਇੱਕ ਪਿੰਡ ਦੇ ਵਿੱਚੋਂ ਉਹਨੂੰ ਕੋਈ ਬੰਦਾ ਮਿਲਦਾ, ਉਹਨੂੰ ਹੱਥ ਦੇ ਦਿੰਦਾ ਵੀ ਮੈਨੂੰ ਘੋੜੇ 'ਤੇ ਬਿਠਾ ਲੈ। ਉਹ ਬਿਠਾ ਲੈਂਦਾ। ਉਹਨੂੰ ਕਹਿੰਦਾ ਕਿੱਥੇ ਜਾਣਾ? ਕਹਿੰਦਾ ਅਗਲੇ ਪਿੰਡ ਜਾਣਾ। ਤਾਂ ਹੁਣ ਉਹ ਅਗਲੇ ਪਿੰਡ ਗਿਆ। ਉਹ ਰਾਜੇ ਨੂੰ, ਉਹਨੂੰ ਕੀ ਪਤਾ ਸੀ ਵੀ ਇਹ ਰਾਜਾ, ਕਿਉਂਕਿ ਉਹਦੇ ਸਾਦੇ ਹੀ ਕੱਪੜੇ ਪਾਏ ਹੋਏ ਸੀ। ਉਹਨੂੰ ਕਹਿੰਦਾ ਬਸ ਬਾਈ ਮੈਨੂੰ ਇੱਥੇ ਲਾਹ ਦੇ ਆਹ ਪਿੰਡ 'ਚ। ਉਹਨੇ ਘੋੜਾ ਰੋਕਿਆ, ਉਹਨੂੰ ਲਾਤਾ। ਜਦੋਂ ਉਹ ਚੰਦਰਭਾਨ ਤੁਰਨ ਲੱਗਿਆ, ਉਹ ਬੰਦੇ ਨੇ ਰੌਲਾ ਪਾਤਾ, ਹੈਗਾ ਸੀ ਉਹ ਠੱਗ। ਜਦੋਂ ਉਹਨੇ ਰੌਲਾ ਪਾਤਾ, ਕਹਿੰਦਾ ਵੀ ਮੇਰਾ ਘੋੜਾ ਦੇ। ਉਹ ਕਹਿੰਦਾ ਘੋੜਾ ਤਾਂ ਮੇਰਾ, ਰਾਜਾ ਕਹਿੰਦਾ। ਉਹ ਕਹਿੰਦਾ ਮੈਂ ਤੈਨੂੰ ਬਿਠਾ ਕੇ ਲਿਆਇਆ। ਭਾਈ ਉੱਚੀ ਉੱਚੀ ਰੌਲਾ ਪਾਉਣ ਲੱਗ ਗਿਆ ਵੀ ਦੇਖੋ ਲੋਕੋ, ਮੇਰੇ ਨਾਲ ਠੱਗੀ ਮਾਰਦਾ, ਮੈਂ ਇਹਨੂੰ ਘੋੜਾ ਲਿਆ, ਘੋੜੇ 'ਤੇ ਬਿਠਾ ਕੇ ਲਿਆਇਆ, ਇਹ ਹੁਣ ਕਹਿੰਦਾ ਮੇਰਾ ਘੋੜਾ। ਲੋਕ ਕਹਿੰਦੇ ਵੀ ਐਂ ਤਾਂ ਤੁਹਾਡਾ ਰੌਲਾ ਨਹੀਂ ਮੁੱਕਣਾ, ਵੀ ਜਿਹੜਾ ਸਾਡੇ ਪਿੰਡ ਦਾ ਚੌਧਰੀ ਹੈ ਨਾ, ਤੁਸੀਂ ਉਹਦੇ ਲਵੇ ਜਾਓ, ਉਹ ਬਹੁਤ ਫੈਸਲੇ ਕਰਦਾ, ਸਹੀ ਫੈਸਲੇ ਕਰਦਾ, ਵੀ ਉੱਥੇ ਜਾਓ। ਉਹ ਭਾਈ ਉੱਥੇ ਪਹੁੰਚ ਜਾਂਦੇ ਨੇ। ਤਾਂ ਉੱਥੇ ਜਾਂਦੇ ਨੇ, ਉੱਥੇ ਫੈਸਲੇ ਵਾਲਿਆਂ ਦੀ ਲਾਈਨ ਲੱਗੀ ਪਈ ਹੁੰਦੀ ਹੈ, ਉਹ ਆਪਦੀ ਵਾਰੀ ਦੀ ਉਡੀਕ ਕਰਦੇ ਨੇ। ਉਹਨਾਂ ਦੇ ਮੂਹਰੇ ਇੱਕ ਇੱਕ ਤਾਂ ਉਹ ਖੜ੍ਹਾ ਹੁੰਦਾ ਹੈ ਤੇ ਤੇਲੀ। ਤੇਲੀ ਦੇ ਨਾਲ ਲੜਾਈ ਹੋ ਰਹੀ ਹੁੰਦੀ ਹੈ, ਜਿਹੜਾ ਰੌਲਾ ਹੁੰਦਾ ਹੈ ਇੱਕ ਗਵਾਲੇ ਦਾ ਦੋਧੀ ਦੋਧੀ ਦਾ ਹੋ ਜਾਂਦਾ। ਉਹ ਦੋਧੀ ਹੈ ਜਿਹੜਾ ਦੁੱਧ ਪਾਉਣ ਵਾਲਾ, ਉਹ ਕਹਿੰਦਾ ਵੀ ਇਹ ਥੈਲੀ 'ਚ ਰੁਪਈਏ ਨੇ ਵੀ ਮੇਰੇ ਨੇ, ਅਤੇ ਤੇਲੀ ਕਹਿੰਦਾ ਵੀ ਇਹ ਮੇਰੇ ਨੇ। ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ ਤਾਂ ਆਥਣ ਹੋ ਜਾਂਦਾ। ਤਾਂ ਉਹ ਜਿਹੜਾ ਚੌਧਰੀ ਹੁੰਦਾ ਫੈਸਲਾ ਕਰਦਾ, ਉਹ ਕਹਿੰਦਾ ਵੀ ਹੁਣ ਤੁਹਾਡਾ ਫੈਸਲਾ ਸਵੇਰੇ ਹੋਊਗਾ, ਤੁਸੀਂ ਕੱਲ੍ਹ ਨੂੰ ਆਇਓ, ਇਹ ਥੈਲੀ ਨੂੰ ਇੱਥੇ ਹੀ ਰੱਖ ਜਾਓ। ਤਾਂ ਹੁਣ ਉਹ ਉਹਨਾਂ ਨੂੰ ਕਹਿੰਦਾ ਰਾਜੇ ਨੂੰ, ਚੰਦਰਭਾਨ ਨੂੰ, ਵੀ ਹਾਂ ਵੀ ਤੁਹਾਡਾ ਕੀ ਰੌਲਾ? ਉਹ ਕਹਿੰਦਾ ਜੀ ਇਹ ਘੋੜਾ ਮੇਰਾ ਹੈ। ਉਹ ਕਹਿੰਦਾ ਵੀ ਮੇਰਾ ਹੈ। ਉਹ ਕਹਿੰਦਾ ਐਂ ਕਰੋ, ਤੁਹਾਡਾ ਵੀ ਫੈਸਲਾ ਸਵੇਰੇ ਹੋਊਗਾ, ਘੋੜਾ ਇੱਥੇ ਖੜ੍ਹਾ ਦਿਓ, ਸਵੇਰੇ ਆ ਜਿਓ। ਹੁਣ ਭਾਈ ਉਹ ਚਲੇ ਜਾਂਦੇ ਨੇ। ਜਦੋਂ ਸਵੇਰ ਹੁੰਦੀ ਹੈ ਤਾਂ ਸਵੇਰੇ ਹੀ ਉਹ ਦੋਨੇ ਧਿਰਾਂ ਉਹ ਆ ਜਾਂਦੀਆਂ ਨੇ, ਗਵਾਲਾ ਅਤੇ ਦੋਧੀ ਅਤੇ ਉਹ ਤੇਲੀ, ਅਤੇ ਇੱਧਰੋਂ ਰਾਜਾ ਅਤੇ ਠੱਗ ਚਲੇ ਜਾਂਦੇ ਨੇ। ਉਹ ਫਿਰ ਜਾਂਦਿਆਂ ਨੂੰ ਕਹਿੰਦਾ ਤੇਲੀ ਨੂੰ, ਕਹਿੰਦਾ ਵੀ ਇਹ ਤੇਰੇ ਨਹੀਂ ਹਨ ਪੈਸੇ, ਪੈਸੇ ਦੋਧੀ ਦੇ ਨੇ। ਉਹ ਦੁੱਧ ਵਾਲੇ ਨੂੰ ਥੈਲੀ ਫੜਾ ਦਿੰਦਾ, ਉਹ ਲੈ ਕੇ ਖੁਸ਼ ਹੋ ਕੇ ਚਲਿਆ ਜਾਂਦਾ, ਕਿਉਂਕਿ ਪੈਸੇ ਹੁੰਦੇ ਹੀ ਉਹਦੇ ਨੇ। ਫਿਰ ਉਹ ਰਾਜੇ 'ਤੇ ਉਹਦੀ ਵਾਰੀ ਆਉਂਦੀ ਹੈ ਠੱਗ ਦੀ। ਉਹ ਪਹਿਲਾਂ ਇੱਕ ਜਾਣੇ ਨੂੰ ਲੈ ਕੇ ਜਾਂਦਾ, ਕਹਿੰਦਾ ਵੀ ਇਕੱਲਾ ਇਕੱਲਾ ਚੱਲੋ ਮੇਰੇ ਨਾਲ, ਵੀਹ ਘੋੜਿਆਂ ਦੇ ਵਿੱਚ ਤੁਹਾਡਾ ਘੋੜਾ ਖੜ੍ਹਾ, ਉਹਨੂੰ ਪਛਾਣੋ। ਤਾਂ ਠੱਗ ਜਾਂਦਾ ਨਾਲ, ਉਹ ਘੋੜੇ ਨੂੰ ਪਛਾਣ ਕੇ ਕਹਿੰਦਾ ਜੀ ਆਹ ਘੋੜਾ ਮੇਰਾ। ਰਾਜਾ ਉਹ ਚੌਧਰੀ ਉਹਨੂੰ ਛੱਡ ਜਾਂਦਾ ਅਤੇ ਚੰਦਰਭਾਨ ਨੂੰ ਲੈ ਜਾਂਦਾ। ਚੰਦਰਭਾਨ ਵੀ ਜਾ ਕੇ ਪਛਾਣ ਲੈਂਦਾ, ਉਹਦਾ ਤਾਂ ਹੁਣ ਹੁੰਦਾ ਹੀ ਹੈ ਘੋੜਾ। ਉਹ ਕਹਿੰਦਾ ਜੀ ਆਹ ਘੋੜਾ ਮੇਰਾ। ਉਹ ਆ ਜਾਂਦੇ ਨੇ। ਤਾਂ ਆ ਕੇ ਉਹ ਸਿਪਾਹੀਆਂ ਨੂੰ ਕਹਿੰਦਾ ਵੀ ਇਸ ਬੰਦੇ ਨੂੰ ਘੋੜਾ ਦਿੱਤਾ ਜਾਵੇ, ਚੰਦਰਭਾਨ ਨੂੰ। ਹੁਣ ਚੰਦਰਭਾਨ ਪੁੱਛਦਾ ਅਤੇ ਉਹਨੂੰ ਕਹਿੰਦਾ ਵੀ ਇਹਦੇ ਪੰਜਾਹ ਕੋੜੇ ਲਾਓ, ਵੀ ਇਹ ਝੂਠ ਬੋਲਦਾ ਉਹ ਠੱਗ ਨੂੰ ਕਹਿੰਦਾ। ਸਿਪਾਹੀ ਉਹਨੂੰ ਫੜ ਲੈਂਦੇ ਨੇ। ਚੰਦਰਭਾਨ ਉਹਨੂੰ ਪੁੱਛਦਾ ਵੀ ਤੁਸੀਂ ਇਹ ਫੈਸਲਾ ਕਿਵੇਂ ਕਰਿਆ, ਸਹੀ ਫੈਸਲਾ ਕਰਿਆ, ਕਿਵੇਂ ਕੀਤਾ, ਕੀ ਸੋਚਿਆ ਤੁਸੀਂ? ਉਹ ਕਹਿੰਦਾ ਵੀ ਜਿਹੜੇ ਤਾਂ ਉਹ ਤੇਲ ਸੀ, ਤੇਲੀ ਸੀ, ਉਹ ਕਹਿੰਦਾ ਮੇਰੇ ਪੈਸੇ ਨੇ, ਦੁੱਧ ਵਾਲਾ ਕਹਿੰਦਾ ਮੇਰੇ ਨੇ। ਕਹਿੰਦਾ ਮੈਂ ਰਾਤ ਨੂੰ ਉਹ ਤਾਂ ਰਖਾਏ ਸੀ, ਕਹਿੰਦਾ ਮੈਂ ਉਬਲਦੇ ਪਾਣੀ ਦੇ ਵਿੱਚ ਪਾਤੇ, ਜੇ ਉਹ ਤੇਲੀ ਦੇ ਹੁੰਦੇ ਕਹਿੰਦਾ ਤੇਲ ਆ ਜਾਂਦਾ ਉੱਪਰ, ਕਿਉਂਕਿ ਜਦੋਂ ਤੇਲੀ ਤੇਲ ਕੱਢਦਾ ਦਿਨ ਰਾਤ ਤਾਂ ਉਹਦੇ ਤੇਲ 'ਚ ਹੱਥ ਰਹਿੰਦੇ ਨੇ, ਵੀ ਤੇਲ ਜ਼ਰੂਰ ਲੱਗਦਾ ਪੈਸਿਆਂ ਨੂੰ। ਤਾਂ ਉਹ ਸਿੱਕੇ 'ਤੇ ਕਹਿੰਦਾ ਕਿਸੇ 'ਤੇ ਤੇਲ ਨਹੀਂ ਸੀ, ਵੀ ਤੇਲ ਫਿਰ ਗਰਮ ਪਾਣੀ ਨਾਲ ਉੱਪਰ ਆ ਜਾਂਦਾ। ਇਸ ਲਈ ਕਹਿੰਦਾ ਮੈਂ ਸਮਝ ਗਿਆ ਵੀ ਤੇਲੀ ਝੂਠ ਬੋਲਦਾ, ਪੈਸੇ ਦੁੱਧ ਵਾਲੇ ਦੇ ਨੇ। ਤਾਂ ਤੇਰਾ ਘੋੜਾ ਕਹਿੰਦਾ ਮੈਂ ਐਂ ਪਛਾਣਿਆ, ਜਦੋਂ ਮੈਂ ਤੈਨੂੰ ਲੈ ਕੇ ਗਿਆ ਵੀ ਤੈਂ ਘੋੜਾ ਪਛਾਣ ਲਿਆ, ਘੋੜੇ ਨੇ ਤੈਨੂੰ ਵੀ ਪਛਾਣਿਆ। ਜਦੋਂ ਤੂੰ ਅੰਦਰ ਵੜਿਆ, ਘੋੜਾ ਘੋੜੇ ਨੇ ਫਟਾਫਟ ਖੁਸ਼ ਹੋ ਗਿਆ ਘੋੜਾ ਵੀ ਤੈਨੂੰ ਦੇਖ ਕੇ ਵੀ ਮੇਰਾ ਮਾਲਕ ਆ ਗਿਆ। ਕਹਿੰਦਾ ਉਹ ਸਿਰ ਮਾਰਨ ਲੱਗ ਗਿਆ। ਅਤੇ ਜਦੋਂ ਕਹਿੰਦਾ ਆਪਾਂ ਵਾਪਸ ਆਏ, ਜਦੋਂ ਤੈਂ ਘੋੜਾ ਪਛਾਣ ਲਿਆ ਵੀ ਆ ਹੈ, ਕਹਿੰਦਾ ਆਪਾਂ ਵਾਪਸ ਆਉਣ ਲੱਗੇ, ਕਹਿੰਦਾ ਮੈਂ ਦੇਖਿਆ ਪਿੱਛੇ ਮੁੜ ਮੁੜ ਕੇ ਵੀ ਘੋੜੇ ਨੂੰ ਬਹੁਤ ਉਤਾਵਲਾਪਣ ਹੋਇਆ ਹੋਇਆ ਸੀ ਵੀ ਮੇਰਾ ਮਾਲਕ ਜਾ ਰਿਹਾ। ਕਹਿੰਦਾ ਘੋੜੇ ਨੂੰ ਐਂ ਸੀ ਵੀ ਮੈਂ ਇਹਦੇ ਪਿੱਛੇ ਭੱਜ ਲਾਂ। ਅਤੇ ਜਦੋਂ ਕਹਿੰਦਾ ਉਹ ਦੂਜਾ ਬੰਦਾ ਸੀ ਜਿਹੜਾ ਠੱਗ, ਕਹਿੰਦਾ ਜਦੋਂ ਉਹ ਗਿਆ ਸੀ, ਘੋੜੇ ਨੂੰ ਪਛਾਣ ਉਹਨੇ ਵੀ ਲਿਆ ਵੀ ਆਹ ਘੋੜਾ, ਪਰ ਕਹਿੰਦਾ ਘੋੜਾ ਚੁੱਪ ਕਰਿਆ ਖੜ੍ਹਾ ਰਿਹਾ, ਕੁਛ ਨਹੀਂ ਉਹਨੇ ਕਰਿਆ। ਇਸ ਲਈ ਕਹਿੰਦਾ ਮੈਂ ਦੇਖ ਲਿਆ ਵੀ ਮਾਲਕ ਤੂੰ ਐ। ਤਾਂ ਉਹ ਭਾਈ ਬੜਾ ਖੁਸ਼ ਹੋਇਆ। ਤਾਂ ਹੁਣ ਉਹ ਉਹਨੂੰ ਕਹਿੰਦਾ ਵੀ ਤੂੰ ਐਂ ਕਰ, ਮੇਰੇ ਨਾਲ ਮੇਰੇ ਮਹਿਲਾਂ 'ਚ ਚੱਲ, ਤੂੰ ਇੱਥੇ ਰਹਿਣ ਵਾਲਾ ਨਹੀਂ ਹੈਗਾ, ਅਤੇ ਵੀ ਤੂੰ ਤਾਂ ਇਹ ਜੇ ਇਹੀ ਫੈਸਲੇ ਮੇਰੀ ਹੈਲਪ ਕਰਿਆ ਕਰੇਗਾ ਉੱਥੇ ਮਹਿਲਾਂ ਦੇ ਵਿੱਚ, ਤੈਨੂੰ ਮੈਂ ਰਾਜਗੱਦੀ ਦੇਊਂਗਾ। ਤਾਂ ਹੁਣ ਭਾਈ ਉਹਨੂੰ ਚੌਧਰੀ ਨੂੰ ਉੱਥੇ ਲੈ ਜਾਂਦਾ ਅਤੇ ਉਹਦੇ ਨਾਲ ਉਹ ਉਹਨੂੰ ਆਪਦਾ ਵਜ਼ੀਰ ਬਣਾਉਂਦਾ, ਉਹਦੇ ਨਾਲ ਫੈਸਲੇ ਕਰਾਉਂਦਾ। ਸੋ ਨਾਲੇ ਉਹਦੀ ਜ਼ਿੰਦਗੀ ਬਦਲ ਗਈ, ਪਿੰਡ 'ਚੋਂ ਉੱਥੋਂ ਸ਼ਹਿਰ 'ਚ ਆ ਕੇ ਮਹਿਲਾਂ ਦੇ ਵਿੱਚ ਰਹਿੰਦਾ ਆਪਦੇ ਪਰਿਵਾਰ ਦੇ ਨਾਲ, ਨਾਲੇ ਤਨਖਾਹ ਮਿਲਦੀ ਹੈ, ਨਾਲੇ ਰਾਜ ਮਹਿਲ ਦੇ ਵਿੱਚ ਰਹਿੰਦਾ, ਨਾਲੇ ਰਾਜਗੱਦੀ ਮਿਲ ਗਈ। ਅਤੇ ਉਹ ਚੰਦਰਭਾਨ ਵੀ ਹੁਣ ਆਪਦੀ ਫੈਮਿਲੀ ਦੇ ਵਿੱਚ ਪੂਰਾ ਖੁਸ਼ ਹੈ। ਉੱਧਰੋਂ ਉਸ ਕੁੜੀ ਦੇ ਬਾਪ ਨੇ ਵੀ ਆਪਦਾ, ਕਿਉਂ ਉਹਦੇ ਦੋ ਧੀਆਂ ਹੀ ਸੀ, ਉਹਨੇ ਵੀ ਆਪਦਾ ਰਾਜ ਭਾਗ ਧੀਆਂ ਨੂੰ ਵੰਡਤਾ। ਅਤੇ ਇੰਨੀ ਕੁ ਮੇਰੀ ਬਾਤ ਹੈ ਜੀ। ਧੰਨਵਾਦ ਜੀ।